ਬਿਨਾਂ ਤਿਆਰੀ ਦੇ ਟਾਈਮ ਟੇਬਲ ਬਣਾਉਣਾ ਅਜਿਹਾ ਹੈ ਜਿਵੇਂ ਬਿਨਾਂ ਪਤੇ ਦੇ ਸਫ਼ਰ ਤੇ ਨਿਕਲਣਾ। ਸਭ ਤੋਂ ਪਹਿਲਾਂ ਇਹ ਕੰਮ ਕਰੋ, ਆਪਣੇ ਸਾਰੇ ਵਿਸ਼ਿਆਂ ਦੀ ਲਿਸਟ ਬਣਾਓ। ਦੇਖੋ ਕਿ ਕਿਹੜਾ ਵਿਸ਼ਾ ਔਖਾ ਹੈ ਤੇ ਕਿਹੜਾ ਵਿਸ਼ਾ ਸੌਖਾ। ਕਿਤਾਬਾਂ, ਨੋਟਸ, ਪਿਛਲੇ ਸਾਲ ਦੇ ਪ੍ਰਸ਼ਨ ਪੱਤਰਾਂ ਨੂੰ ਆਪਣੇ ਕੋਲੇ ਰੱਖੋ। ਆਪਣੇ ਪੀਕ ਟਾਈਮ ਨੂੰ ਪਛਾਣੋ ਕਿ ਕੀ ਤੁਸੀਂ ਸਵੇਰੇ ਜਲਦੀ ਉੱਠ ਕੇ ਵਧੀਆ ਪੜ੍ਹ ਸਕਦੇ ਹੋ ਜਾਂ ਰਾਤ ਨੂੰ ਦੇਰ ਤੱਕ। ਇੱਕ ਆਦਰਸ਼ ਟਾਈਮ ਟੇਬਲ ਦਾ ਢਾਂਚਾ ਕੀ ਹੋਣਾ ਚਾਹੀਦਾ? ਮਤਲਬ ਤੁਹਾਡਾ ਦਿਨ ਚੌਵੀ ਘੰਟਿਆਂ ਦਾ, ਇਸ ਨੂੰ ਤੁਸੀਂ ਤਿੰਨ ਹਿੱਸਿਆਂ ਵਿੱਚ ਵੰਡੋ: ਪੜ੍ਹਾਈ, ਆਰਾਮ ਤੇ ਰੂਟੀਨ ਦੇ ਕੰਮ। ਸਵੇਰੇ ਛੇ ਵਜੇ ਤੋਂ ਸਾਢੇ ਛੇ ਵਜੇ ਤੱਕ ਮਤਲਬ ਉੱਠਣਾ, ਪਾਣੀ ਪੀਣਾ ਤੇ ਹਲਕੀ ਕਸਰਤ ਲਈ ਰੱਖੋ। ਸਾਢੇ ਛੇ ਵਜੇ ਤੋਂ ਸਾਢੇ ਅੱਠ ਵਜੇ ਤੱਕ ਸਭ ਤੋਂ ਔਖਾ ਵਿਸ਼ਾ, ਜਿਵੇਂ ਗਣਿਤ ਜਾਂ ਵਿਗਿਆਨ, ਜਿਵੇਂ ਮੈਥ ਜਾਂ ਸਾਇੰਸ। ਸਵੇਰੇ ਦਿਮਾਗ ਤਾਜ਼ਾ ਹੁੰਦਾ, ਇਸ ਲਈ ਗੁੰਝਲਦਾਰ ਚੀਜ਼ਾਂ ਜਲਦੀ ਸਮਝ ਆਉਂਦੀਆਂ ਨੇ। ਸਾਢੇ ਅੱਠ ਵਜੇ ਤੋਂ ਲੈ ਕੇ ਸਵਾ ਨੌ ਵਜੇ ਤੱਕ ਨਾਸ਼ਤਾ ਤੇ ਬ੍ਰੇਕ ਲਓ। ਇਸ ਤੋਂ ਬਾਅਦ ਸਵਾ ਨੌ ਵਜੇ ਤੋਂ ਲੈ ਕੇ ਸਵਾ ਬਾਰਾਂ ਵਜੇ ਤੱਕ ਲੰਬਾ ਸਟੱਡੀ ਸੈਸ਼ਨ, ਵਿਚਕਾਰ ਪੰਜ ਪੰਜ ਮਿੰਟ ਦੀ ਬ੍ਰੇਕ ਲਓ। ਇੱਥੇ ਉਹ ਵਿਸ਼ਾ ਰੱਖੋ ਜਿਸ ਵਿੱਚ ਯਾਦ ਕਰਨ ਵਾਲਾ ਕੰਮ ਜ਼ਿਆਦਾ ਹੋਵੇ। ਸਵਾ ਬਾਰਾਂ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਦੁਪਹਿਰ ਦਾ ਖਾਣਾ, ਵੀਹ ਮਿੰਟ ਦੀ ਪਾਵਰ ਨੈਪ, ਮਤਲਬ ਛੋਟੀ ਨੀਂਦ ਲਓ। ਡੇਢ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਲਿਖਣ ਦਾ ਕੰਮ ਜਾਂ ਡਾਇਗਰਾਮ ਬਣਾਉਣਾ। ਦੁਪਹਿਰ ਵੇਲੇ ਅਕਸਰ ਸੁਸਤੀ ਆਉਂਦੀ ਆ, ਇਸ ਲਈ ਹੱਥੀਂ ਕੰਮ ਕਰਨਾ ਬਿਹਤਰ ਹੋਵੇਗਾ। ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਭਾਸ਼ਾ ਵਾਲੇ ਵਿਸ਼ੇ, ਜਿਵੇਂ ਪੰਜਾਬੀ, ਇੰਗਲਿਸ਼, ਸੋਸ਼ਲ ਸਾਇੰਸ। ਛੇ ਵਜੇ ਤੋਂ ਸੱਤ ਵਜੇ ਤੱਕ ਖੇਡਣਾ, ਸੈਰ ਕਰਨਾ ਜਾਂ ਫੈਮਿਲੀ ਦੇ ਨਾਲ ਗੱਲਾਂ ਕਰਨੀਆਂ। ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ ਪਿਛਲੇ ਸਾਲ ਦੇ ਪੇਪਰ ਹੱਲ ਕਰਨੇ। ਨੌ ਵਜੇ ਤੋਂ ਲੈ ਕੇ ਦਸ ਵਜੇ ਤੱਕ ਰਾਤ ਦਾ ਖਾਣਾ ਖਾਣਾ। ਦਸ ਵਜੇ ਤੋਂ ਲੈ ਕੇ ਸਾਢੇ ਵਜੇ ਤੱਕ ਸੁਪਰ ਰਿਵੀਜ਼ਨ, ਮਤਲਬ ਸਾਰੇ ਦਿਨ ਦੇ ਵਿੱਚ ਜੋ ਵੀ ਪੜ੍ਹਿਆ ਹੈ ਉਹਨੂੰ ਇੱਕ ਵਾਰੀ ਸਰਸਰੀ ਨਜ਼ਰ ਮਾਰਨੀ। ਟਾਈਮ ਟੇਬਲ ਨੂੰ ਪ੍ਰਭਾਵਸ਼ਾਲੀ ਬਣਾਉਣ ਦੇ ਨੁਸਖੇ ਸਿਰਫ ਸਮਾਂ ਲਿਖਣ ਨਾਲ ਗੱਲ ਨਹੀਂ ਬਣਦੀ, ਇਹਨਾਂ ਤਕਨੀਕਾਂ ਦੀ ਵਰਤੋਂ ਵੀ ਕਰਨੀ ਪੈਂਦੀ ਆ। ਇਸ ਤੋਂ ਇਲਾਵਾ ਪੋਮੋਡੋਰੋ ਤਕਨੀਕ ਦੀ ਵਰਤੋਂ ਕਰੋ, ਮਤਲਬ ਪੱਚੀ ਮਿੰਟ ਪੜ੍ਹੋ ਤੇ ਪੰਜ ਮਿੰਟ ਦੀ ਬ੍ਰੇਕ ਲਓ। ਇਹ ਤੁਹਾਡੇ ਫੋਕਸ ਨੂੰ ਬਰਕਰਾਰ ਰੱਖਦੀ ਆ। ਪੇਪਰਾਂ ਦਾ ਅੱਸੀ ਪਰਸੈਂਟ ਹਿੱਸਾ ਸਿਲੇਬਸ ਦੇ ਤੇ ਵੀਹ ਪਰਸੈਂਟ ਮਹੱਤਵਪੂਰਨ ਹਿੱਸੇ ਵਿੱਚੋਂ ਆਉਂਦਾ ਹੈ। ਉਹਨਾਂ ਮਹੱਤਵਪੂਰਨ ਟੌਪਿਕਸ ਨੂੰ ਪਹਿਲਾਂ ਖਤਮ ਕਰ ਲਓ। ਪੜ੍ਹਨ ਤੋਂ ਬਾਅਦ ਕਿਤਾਬ ਬੰਦ ਕਰੋ ਤੇ ਆਪਣੇ ਆਪ ਨੂੰ ਸਮਝਾਓ ਕਿ ਤੁਸੀਂ ਕੀ ਪੜ੍ਹਿਆ ਹੈ। ਆਮ ਗਲਤੀਆਂ ਜਿਨ੍ਹਾਂ ਤੋਂ ਬਚਣ ਦੀ ਲੋੜ ਆ, ਉਹ ਆ ਬਹੁਤ ਸਖਤ ਟਾਈਮ ਟੇਬਲ। ਅਜਿਹਾ ਸ਼ਡਿਊਲ ਨਾ ਬਣਾਓ ਜਿਸ ਵਿੱਚ ਸਾਹ ਲੈਣ ਦੀ ਵੀ ਜਗ੍ਹਾ ਨਾ ਹੋਵੇ, ਕਿਉਂਕਿ ਫਲੈਕਸੀਬਿਲਟੀ ਬਹੁਤ ਜ਼ਰੂਰੀ ਆ। ਦਿਮਾਗ ਨੂੰ ਜਾਣਕਾਰੀ ਸਟੋਰ ਕਰਨ ਲਈ ਸੱਤ ਤੋਂ ਅੱਠ ਘੰਟਿਆਂ ਦੀ ਨੀਂਦ ਹੋਣੀ ਚਾਹੀਦੀ ਆ। ਨੀਂਦ ਨਾਲ ਸਮਝੌਤਾ ਮਤਲਬ ਯਾਦਦਾਸ਼ਤ ਘਟਾਉਣਾ। ਪੜ੍ਹਾਈ ਦੇ ਦੌਰਾਨ ਫੋਨ ਨੂੰ ਦੂਜੇ ਕਮਰੇ ਦੇ ਵਿੱਚ ਰੱਖੋ। ਪੇਪਰਾਂ ਵੇਲੇ ਤਣਾਅ ਹੋਣਾ ਸੁਭਾਵਿਕ ਆ, ਇਹਦੇ ਲਈ ਸਕਾਰਾਤਮਕ ਸੋਚੋ। ਮੈਨੂੰ ਕੁਝ ਨਹੀਂ ਆਉਂਦਾ ਦੀ ਥਾਂ ਤੇ ਮੈਂ ਹੌਲੀ-ਹੌਲੀ ਸਭ ਕੁਝ ਸਿੱਖ ਰਿਹਾ ਹਾਂ, ਇਹ ਕਹੋ। ਪਾਣੀ ਪੀਓ, ਡੀਹਾਈਡਰੇਸ਼ਨ ਕਾਰਨ ਥਕਾਵਟ ਬਹੁਤ ਹੁੰਦੀ।
ਸੋ ਟਾਈਮ ਟੇਬਲ ਤੁਹਾਡਾ ਗੁਲਾਮ ਹੋਣਾ ਚਾਹੀਦਾ, ਨਾ ਕਿ ਤੁਸੀਂ ਟਾਈਮ ਟੇਬਲ ਦੇ ਗੁਲਾਮ ਹੋਣੇ ਚਾਹੀਦੇ ਹੋ। ਜੇਕਰ ਕਿਸੇ ਦਿਨ ਪਲਾਨ ਮੁਤਾਬਕ ਕੰਮ ਨਾ ਹੋਵੇ ਤਾਂ ਘਬਰਾਉਣਾ ਨਹੀਂ, ਅਗਲੇ ਦਿਨ ਉੱਥੋਂ ਹੀ ਸ਼ੁਰੂ ਕਰੋ। ਯਾਦ ਰੱਖੋ, ਅਨੁਸ਼ਾਸਨ ਸਫਲਤਾ ਦੀ ਕੁੰਜੀ ਆ। ਜੇਕਰ ਵੀਡੀਓ ਵਧੀਆ ਲੱਗੀ ਆ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।